ਲਓ ਬਾਈ ਜੀ, ਅੱਜ ਕਣਕ ਦੀ ਵਾਢੀ ਹੋ ਰਹੀ ਆ, ਸਟਾਰ ਤਿੰਨ ਸੌ ਤੇਤੀ ਵੈਰਾਈਟੀ ਆ ਇਹ। ਤੇ ਆਹ ਬਾਈ ਹੁਰੀ ਫਿਰਦੇ ਨੇਗੇ ਟਰੈਕਟਰ ਲਈ, ਤੇ ਆਹ ਬਾਈ ਚਰਨਜੀਤ ਫਿਰਦਾ ਬਾਈ ਆਪ, ਇਹਨੇ ਲਾਏ ਨੇ ਐਤਕੀ, ਇਹਦੇ ਵਾਹਵਾ ਕਿੱਲੇ ਲਾਏ ਹੈਗੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ ਵੀ ਕਿਹੋ ਜਿਹਾ ਝਾੜ ਵਗੈਰਾ ਕੀ ਉਹ ਹੈਗਾ। ਤੇ ਪਹਿਲਾਂ ਆਪਾਂ ਕਣਕ ਦੇਖ ਲਈਏ ਵਿੱਚੋਂ। ਬਾਈ ਵਿੱਚ ਚੜ ਕੇ ਕਣਕ ਦਾ ਦਿਖਾ ਮਾੜੀ ਯਾਰ, ਤੇ ਅੱਗੇ ਦੀ ਚੜਨਾ ਪਊਗਾ ਮੈਨੂੰ ਲੱਗਦਾ, ਤੇ ਕਿਉਂ ਸਾਰਾ ਡਾਲਾ ਟਰਾਲਾ ਪੂਰਾ ਉਹ ਕਰਿਆ ਪਿਆ ਹੈਗਾ। ਤੇ ਕਣਕ ਦੇਖੀਏ ਵਿੱਚ ਕਿਵੇਂ ਆ।
ਕਣਕ ਪੂਰੀ ਵਧੀਆ ਮੋਟੀ ਬਦਾਮਾਂ ਵਰਗੀ, ਬਦਾਮਾਂ ਵਰਗੀ ਹੈਗੀ।
ਤੇ ਕਿਵੇਂ ਆ ਬਾਈ? ਮਨ ਖੁਸ਼ ਆ ਪੂਰਾ?
ਪੂਰਾ ਪੂਰਾ।
ਵਾਹ ਜੀ ਵਾਹ, ਮੈਂ ਕਿਆ ਬਾਤ ਹੈ। ਤੇ ਅੱਠ ਦਸ ਕਿੱਲੇ ਲਾਏ ਹੋਣਗੇ ਬਾਈ?
ਹਾਂ, ਆਪ ਦਸ ਕਿੱਲੇ ਨੇ ਇਹਦੇ।
ਦਸ ਕਿੱਲੇ ਹੈ, ਠੀਕ ਆ। ਦੇਖੋ ਬਾਈ, ਮੈਂ ਕਹਿੰਦਾ ਕਿਆ ਬਾਤ ਹੈ ਭਰਾਵੋ, ਕਣਕ ਦੇਖੋ ਤੁਸੀਂ, ਮੈਂ ਵੀ ਕੀ ਰਿਪੋਰਟ ਹੈ ਇਹਦੀ। ਤੇ ਹੁਣ ਉਹਨੂੰ ਆਉਣ ਦੇ, ਉਦੋਂ ਬਾਅਦ ਮਸ਼ੀਨ ਆਊਗੀ ਤੇ ਦਿਖਾਉਣੇ ਆਪਾਂ ਤੁਹਾਨੂੰ। ਪੂਰੀ ਗਰਮੀ ਆ, ਉਤੋਂ ਮੌਸਮ ਵੀ ਤੁਸੀਂ ਐਂ ਦੇਖੋ ਵੀ ਕਣਕ ਕਿਆ ਬਾਤ ਹੀ ਖੜੀ ਆ। ਮੈਂ ਛੱਡ ਦੋ ਗੱਲਾਂ। ਕਣ ਭਰਾਵੋ ਬਈ ਆ ਜਿਹੜੀ ਤੁਸੀਂ ਕਣਕ ਦੀ ਵੈਰਾਈਟੀ ਦੇਖ ਰਹੇ ਹੋ ਨਾ, ਇਹ ਸਟਾਰ ਐਗਰੀ ਸੀਡ ਦੀ ਸਟਾਰ ਤਿੰਨ ਸੌ ਤੇਤੀ ਵੈਰਾਈਟੀ ਹੈਗੀ, ਜਿਹਦੀ ਅੱਜ ਆਪਾਂ ਕਹੀਏ ਬਈ ਵਢਾਈ ਹੋ ਰਹੀ ਹੈਗੀ। ਤੁਸੀਂ ਐਂ ਦੇਖੋ ਕਿੰਨਾ ਝੱਖੜ ਝੇਲਾ ਆਇਆ ਤੀ, ਕਿੰਨਾ ਹੋਇਆ ਤੀ ਹਨਾ, ਫੇਰ ਵੀ ਕਿਤੇ ਕੋਈ ਡਿੱਗਣ ਦੀ ਸਮੱਸਿਆ ਨਹੀਂ ਹੈਗੀ। ਬਹੁਤ ਸੋਹਣਾ ਆਪਾਂ ਕਹੀਏ ਬਾਈ ਰਿਜ਼ਲਟ ਹੈਗਾ। ਤੇ ਆਹ ਜਿੰਨਾ ਹੋ ਤੱਕ ਤੁਸੀਂ ਬਾਈ ਵਾਹਣ ਦੇਖ ਰਹੇ ਹੋ, ਇਹ ਸਾਰਾ ਇਹੀ ਸੀਗਾ। ਤੇ ਇਹਦਾ ਤੁਸੀਂ ਦੇਖੋ ਵੀ ਆਪਾਂ ਗੱਲ ਕਰਦੇ ਆਂਗੇ, ਜਿਵੇਂ ਮੇਰੇ ਨਾਲ ਬਾਈ ਖੜਾ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਬਾਈ।
ਠੀਕ ਠਾਕ ਬਾਈ।
ਜਿਹੜੀ ਇਹ ਤੁਹਾਡੇ ਕੋਲੇ ਸਟਾਰ ਤਿੰਨ ਸੌ ਤੇਤੀ ਵੈਰਾਈਟੀ ਲਾਈ ਵੀ ਆ ਹਨਾ, ਤੇ ਕਿਵੇਂ ਲੱਗਦਾ ਵੀ ਇਹਦਾ ਝਾੜ ਵਗੈਰਾ ਕਿਵੇਂ ਨਿਕਲੂ?
ਹਾਂਜੀ, ਪੂਰਾ ਵਧੀਆ ਬਾਈ, ਪੂਰਾ ਵਧੀਆ ਗਾ, ਪੂਰਾ ਵਧੀਆ।
ਪੂਰਾ ਵਧੀਆ। ਜਿਵੇਂ ਪਹਿਲਾਂ ਟਰਾਲੀਆਂ ਟਰੂਲੀਆਂ ਭਰੀਆਂ ਨੇ, ਕਿਵੇਂ ਰਿਪੋਰਟ ਹੈ?
ਨਹੀਂ, ਉਹਨਾਂ ਨੂੰ ਤਾਂ ਬਹੁਤ ਵਧੀਆ ਗਾ ਦੂਜੇ ਵੀ ਪੂਰਾ ਵਧੀਆ,
ਵਧੀਆ। ਜਿਵੇਂ ਕੰਪਨੀ ਕਹਿੰਦੀ ਆ ਬਾਈ, ਇਹ ਕਹਿੰਦੀ ਇਹ ਅਠਾਈ ਤੋਂ ਲੈ ਕੇ ਚੌਂਤੀ ਕੁਇੰਟਲ ਤੱਕ ਜਿਹਦਾ ਤਾਂ ਝਾੜ ਨਿਕਲਦਾਗਾ, ਵੀ ਵਧੀਆ ਝਾੜ ਨਿਕਲਣ ਦੀ ਉਮੀਦ ਆ।
ਪੂਰਾ ਵਧੀਆ ਝਾੜ ਨਿਕਲਦਾ ਗਾ।
ਠੀਕ ਆ। ਤੇ ਪਾਣੀ ਬਾਈ ਜਿਵੇਂ ਇਹਨੂੰ ਚਾਰ ਤੋਂ ਪੰਜ ਕ ਪਾਣੀ ਲੱਗਦੇ ਆ, ਇੰਨੇ ਕ ਪਾਣੀਆਂ ਦੇ ਵਿੱਚ ਹੋਊਗੀ?
ਚਾਰ ਪਾਣੀ ਲੱਗਦੇ ਇਹਨੂੰ।
ਚਾਰ ਪਾਣੀ, ਠੀਕ ਆ ਬਾਈ। ਤੇ ਬਾਈ ਜਿਵੇਂ ਇੱਕ ਉਹ ਹੁੰਦਾਗਾ ਵੀ ਜਿਵੇਂ ਕਈ ਵਾਰ ਕਣਕਾਂ ਦੇ ਵਿੱਚ ਪੀਲੀ ਕੁੰਗੀ ਵਗੈਰਾ ਦੀ ਸਮੱਸਿਆ ਆ ਜਾਂਦੀ ਆ ਹਨਾ, ਕੋਈ ਉਵੇਂ ਦੀ ਸਮੱਸਿਆ ਤਾਂ ਨਹੀਂ ਆਈ?
ਨਹੀਂ, ਕੋਈ ਵੀ ਸਮੱਸਿਆ ਨਹੀਂ ਇਹਨੂੰ, ਸਪਰੇਅ ਵੀ ਨਹੀਂ ਕੀਤੀ ਹੈਗੀ ਕੋਈ ਵੀ।
ਅੱਛਾ, ਕੋਈ ਵੀ ਸਪਰੇਅ ਨਹੀਂ ਕੀਤੀ ਹੈ।
ਨਾ ਕੋਈ ਘਾਟਾਂ ਵਾਲੀ ਨਹੀਂ, ਕੋਈ ਨਹੀਂ, ਕੋਈ ਪੀਲੀ ਕੁੰਗੀ ਨਹੀਂ ਪਈ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕੋਈ ਤੇਲੇ ਵਾਲੀ ਨਹੀਂ ਕੀਤੀ ਹੈਗੀ।
ਤੇ ਜਦੋਂ ਮੰਨ ਲਾ ਵੀ ਇਹ ਬੀਜ ਤੁਸੀਂ ਬੀਜਿਆ ਸੀਗਾ ਹਨਾ, ਉਦੋਂ ਇਹਨੂੰ ਦਵਾਈ ਲੱਗੀ ਵੀ ਹੈਗੀ ਸੀ?
ਦਵਾਈ ਲੱਗੀ ਹੋਈ ਸੀ।
ਦਵਾਈ ਲੱਗੀ ਸੀ, ਤੇ ਹਰਾ ਹੁਰਾ ਵਧੀਆ ਹੋਇਆ ਸੀ ਪੂਰਾ?
ਹਾਂ, ਪੂਰਾ ਵਧੀਆ ਹਰਾ ਹੋਇਆ, ਨਾ ਕੋਈ ਸੁੰਡੀ ਦਾ ਸਮੱਸਿਆ ਸੀ, ਕੁਝ ਨਹੀਂ ਸੀਗੀ,
ਠੀਕ ਹੈ, ਠੀਕ ਹੈ। ਕੁਝ ਨਹੀਂ ਹੋਇਆ ਹੈ। ਜਿਵੇਂ ਐਤਕੀ ਕਣਕਾਂ ਨੂੰ ਕਹਿੰਦੇ ਸੀਗੇ ਵੀ ਸੁੰਡ ਸੰਡ ਪੈ ਗਿਆ ਸੀਗਾ, ਹੋ ਗਿਆ ਸੀ।
ਜਮਾ ਹੀ ਨਹੀਂ ਸੀਗਾ।
ਠੀਕ ਹੈ, ਸੁਪਰ ਸੀਡਰ ਨਾਲ, ਠੀਕ ਹੈ।
ਸੁਪਰ ਸੀਡਰ ਨਾਲ ਬੀਜੀ ਹੋਈ ਇਹਨਾਂ ਨੇ।
ਤੇ ਬਾਕੀ ਭਰਾਵੋ ਥੱਲੋਂ ਬਾਈ ਤੁਸੀਂ ਟਿਲਰਿੰਗ ਵਗੈਰਾ ਦੇਖੋ ਬਾਈ ਕਿੰਨੀ ਸੋਹਣੀ ਹੈਗੀ, ਦੇਖੋ ਮੈਂ ਕਹਿਣਾ ਵੀ।
ਗੱਠਾਂ ਨੂੰ ਹਜੇ ਵੀ ਦੇਖੋ, ਇਹਨੇ ਗੱਠਾਂ ਨਾ ਹਰੀਆਂ ਪਈਆਂ ਨੇ ਕਣਕ ਜਿੱਦਣ ਦੀ ਬੀਜੀ ਹੋਈ ਇਹਨਾਂ ਨੇ।
ਤੇ ਹਾਂ ਬਿਲਕੁਲ ਬਿਲਕੁਲ, ਹਾਂ।
ਹਾਂ, ਨਾਲੇ ਲਾਸਟ ਵੱਢ ਰਹੇ ਆਪਾਂ ਸਾਰੇ ਨੂੰ।
ਤੇ ਬਾਈ ਤੂੜੀ ਵਗੈਰਾ ਵਧੀਆ ਬਣੂ ਹਨਾ?
ਪੂਰੀ ਵਧੀਆ, ਪੂਰੀ ਤਿੰਨ ਟਰਾਲੀਆਂ ਤੂੜੀ ਦੀਆਂ ਬੰਨ ਗਈਆਂ ਨੇ।
ਹਾਂ ਬਿਲਕੁਲ, ਪੂਰਾ ਵਧੀਆ ਜਾਮਾ ਭਰਾਵੋ। ਤਿੰਨ ਤਿੰਨ ਟਰਾਲੀਆਂ ਬਾਈ ਕਹਿੰਦਾ ਤੂੜੀ ਦੀਆਂ ਬਣ ਗਈਆਂ। ਤੇ ਆਹ ਦੇਖ ਲਓ ਵੀ ਮਸ਼ੀਨ ਕਿਵੇਂ ਬਲਕਾਰ ਵਾਲਿਆਂ ਦੀ ਵੱਢ ਰਹੀ ਆ, ਪੂਰਾ ਸੋਹਣਾ ਆਪਾਂ ਕਹੀਏ ਵੀ ਰਿਪੋਰਟ ਆ ਗਈ ਪੂਰਾ ਵਧੀਆ ਬਾਈ ਉਹ ਕਰਕੇ। ਤੇ ਬਹੁਤ ਸੋਹਣਾ ਤੁਸੀਂ ਐਂ ਲਾ ਲਓ ਵੀ ਰਿਜ਼ਲਟ ਹੈਗਾ ਇਹਦੇ ਵਿੱਚ ਬਾਈ। ਜਿਵੇਂ ਕੰਪਨੀ ਵੱਲੋਂ ਕਿਹਾ ਜਾਂਦਾ ਤੁਸੀਂ ਆ ਭਰਾਵੋ ਆਪ ਹੀ ਗਿਣ ਲਓ, ਕਹਿੰਦੇ ਵੀ ਦਸ ਤੋਂ ਬਾਰਾਂ ਜਿਹੜੀ ਟਿਲਰਿੰਗ ਆ ਗਈ ਇਹਦੇ ਇੱਕ ਬੂਟੇ ਦੇ ਵਿੱਚ ਫੁੱਟਦੇ ਆਗੇ। ਤੇ ਬਾਈ ਕਹਿੰਦਾ ਵੀ ਚਾਰ ਆਪਾਂ ਇਹਨੂੰ ਪਾਣੀ ਲਾਇਆਗੇ। ਬਹੁਤ ਸੋਹਣਾ ਤੁਸੀਂ ਐਂ ਲਾ ਲਓ ਭਰਾਵੋ ਰਿਜ਼ਲਟ ਹੈ। ਤੇ ਇਹਨੇ ਤੁਸੀਂ ਆਹ ਨਿਕਲਦਾ ਦੇਖੋ ਵੀ ਕਿੰਨਾ ਜਿਹੜਾ ਪਿੱਛੇ ਲਾਂਗਾ ਗਾ ਉਹ ਹੋ ਰਿਹਾ। ਬਹੁਤ ਵਧੀਆ ਬਾਈ ਇਹਦਾ ਰਿਜ਼ਲਟ ਮਿਲਦਾ। ਤੇ ਇਹ ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ, ਐਮਪੀ ਦੇ ਵਿੱਚ ਤੀਹ ਤੋਂ ਲੈ ਕੇ ਭਰਾਵੋ ਬੱਤੀ ਕੁਇੰਟਲ ਤੱਕ ਝਾੜ ਆ। ਤੇ ਜਿਹੜਾ ਆਪਣੇ ਆਹ ਬਾਣਾਂ ਦੇ ਵਿੱਚ ਇਹਦੀ ਆ ਪੈਦਾਵਾਰ ਆ ਗਈ, ਉਹ ਇੱਕ ਕਿੱਲੇ ਦੇ ਵਿੱਚ ਅਠਾਈ ਤੋਂ ਲੈ ਕੇ ਚੌਂਤੀ ਕੁਇੰਟਲ ਤੱਕ ਭਰਾਵੋ ਇਹਦਾ ਰਿਜ਼ਲਟ ਹੈ। ਬਾਕੀ ਜਿਹੜੀਆਂ ਐਤਕੀ ਕਣਕਾਂ ਨੇ ਪੰਜਾਬ ਦੇ ਵਿੱਚ ਰੱਬ ਦੀ ਕਿਰਪਾ ਨਾਲ ਸਾਰੀ ਜਗ੍ਹਾ ਤੇ ਹਨਾ।
ਬਰਮਾ ਦਿਖਾ ਦਿਓ, ਬਰਮਾ ਦੇ ਮਸ਼ੀਨ ਦਾ ਝੋਨਾ ਨੂੰ
ਹਾਂ, ਤੇ ਉਹ ਬਿਲਕੁਲ ਜੀ, ਉਹ ਬਰਮੇ ਦੇ ਵਿੱਚ ਦੇਖੋ ਬਾਈ ਕਿਵੇਂ ਭਰ ਭਰ ਕੇ ਦੇਖੋ ਤੁਸੀਂ ਕਣਕ ਆ ਰਹੀ ਹੈਗੀ। ਬਿਲਕੁਲ ਜੀ, ਹਾਂ,
ਜਿਵੇਂ ਝੋਨੇ ਦਾ ਨਹੀਂ ਝਾੜ ਵੇਲੇ ਬਰਮਾ, ਉਵੇਂ ਬਰਮਾ ਚੱਲਦਾ ਵਾ।
ਜਿਵੇਂ ਝੋਨੇ ਵੇਲੇ ਉਹ ਹੁੰਦਾ ਹੁੰਦਾ ਵੀ ਉਵੇਂ ਕਣਕ ਦਾ ਆ ਰਿਹਾ ਹਨਾ। ਬਿਲਕੁਲ ਜੀ, ਤੁਸੀਂ ਦੇਖੋ ਬਾਈ ਭਰਿਆ ਭਰਾਇਆ ਬਿਲਕੁਲ ਆ ਰਿਹਾ। ਮੈਂ ਕਹਿੰਦਾ ਵੀ ਬਹੁਤ ਸੋਹਣਾ ਹੋਆ। ਤੇ ਬਾਈ ਕਿੰਨਾ ਵਾਹਨ ਲਾਇਆ ਸੀ ਐਤਕੀ ਇਹਦਾ?
ਇਹਦਾ ਲਾਏ ਹੋਏ ਨੇ ਘੱਟੋ ਘੱਟ ਦਸ ਕਿੱਲੇ ਆਪਣੇ।
ਦਸ ਕਿੱਲੇ ਹੈ।
ਹਾਂ
ਠੀਕ ਆ ਵੀ ਆਹ ਇਧਰਲੇ ਵਾਹਨ ਦੇ ਵਿੱਚ ਇਹੀ ਦੀ ਸਾਰੇ ਚ।
ਹਾਂ, ਇਹ ਵੀ ਆ ਗਈ, ਅੱਗੇ ਵੀ ਆ ਗਈ, ਉੱਪਰ ਵੀ ਆ ਗਈ।
ਠੀਕ ਹੈ ਜੀ, ਠੀਕ ਆ। ਨਹੀਂ ਨਹੀਂ, ਬਿਲਕੁਲ ਜੀ ਬਾਈ ਜੀ। ਸੋ ਬਹੁਤ ਬਹੁਤ ਧੰਨਵਾਦ ਵੀਰ ਦਾ, ਬਹੁਤ ਬਹੁਤ ਧੰਨਵਾਦ। ਕਹਿੰਦਾ ਵੀ ਕੋਈ ਸ਼ਿਕਾਇਤ ਵਗੈਰਾ ਨਹੀਂ ਆਈ ਹੈਗੀ ਬਾਈ, ਬੜਾ ਸੋਹਣਾ ਝਾੜ ਨਿਕਲਿਆ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਠੀਕ ਆ ਬਾਈ।